ਕਿ ਹਰਿਆਣਾ 'ਚ ਵੋਟਾਂ ਪੈ ਰਹੀਆਂ ਨੇ ਤੇ ਹਰਿਆਣਾ ਦੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਦਾ ਕੀ ਸਟੈਂਡ ਹੈ ਇਹਨਾਂ ਵੋਟਾਂ 'ਚ?
ਕਿਸਾਨ ਜਿਹੜੇ ਜ਼ਿਆਦਾਤਰ ਬੀਜੇਪੀ ਦੇ ਵਿਰੋਧ 'ਚ ਆ। ਜਿਹੜੇ ਕਿਸਾਨ ਜਥੇਬੰਦੀਆਂ ਦੀ ਆਪਾਂ ਗੱਲ ਕਰੀਏ, ਜੇ ਕਿਸਾਨ ਜਥੇਬੰਦੀਆਂ ਮਜਬੂਰ ਆ। ਜੇ ਕਿਸਾਨ ਖੁਦ ਇਲੈਕਸ਼ਨ ਲੜਦੇ ਆ ਤਾਂ ਲੋਕ ਕਹਿੰਦੇ ਆ ਵੀ ਇਹ ਰਾਜਨੀਤੀ ਚਮਕਾ ਰਹੇ ਆ, ਆਪਦੀ ਆਪਦੀਆਂ ਵੋਟਾਂ ਲਈ ਕੰਮ ਕਰ ਰਹੇ ਆ। ਜੇ ਖੁੱਲ੍ਹ ਕੇ ਕਿਸੇ ਦੀ ਸਪੋਰਟ ਨਹੀਂ ਕਰਦੇ, ਫਿਰ ਕਹਿੰਦੇ ਚੁੱਪ ਕਿਉਂ ਆ ਇਹ, ਬੀਜੇਪੀ ਦੇ ਵਿਰੁੱਧ ਕਿਉਂ ਨਹੀਂ ਬੋਲ ਰਹੇ? ਕਿਉਂਕਿ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਦੀ ਮਜਬੂਰੀ ਬਣ ਰਹੀ ਆ, ਉਹ ਖੁੱਲ੍ਹ ਕੇ ਕੁਝ ਨਹੀਂ ਕਰ ਸਕਦੀਆਂ। ਉਹ ਇੰਨਾ ਕਹਿ ਸਕਦੀਆਂ ਵੀ ਬੀਜੇਪੀ ਦੇ ਉਲਟ ਵੋਟ ਪਾਓ, ਉਹ ਕਿਸੇ ਵੀ ਪਾਰਟੀ ਨੂੰ ਵੋਟ ਪਾਓ। ਕੁਝ ਜਥੇਬੰਦੀਆਂ ਨੇ ਸਟੈਂਡ ਕਰਿਆ ਵੀ ਬੀਜੇਪੀ ਨੂੰ, ਜੇ ਆਪਾਂ ਪੰਜਾਬੀ ਭਾਸ਼ਾ 'ਚ ਕਹੀਏ, ਅੱਜ ਦੀ ਘੜੀ ਕਾਂਗਰਸ ਹਰਾ ਰਹੀ ਆ, ਇਹ 'ਚ ਕੋਈ ਸ਼ੱਕ ਨਹੀਂ ਹੈ ਨਾ। ਮੈਂ ਕਿਸੇ ਪਾਰਟੀ ਨੂੰ ਸਪੋਰਟ ਕਰਾਂ, ਮੰਨ ਕੇ ਚੱਲੋ ਮੈਂ ਕਾਂਗਰਸ ਨੂੰ ਸਪੋਰਟ ਕਰ ਰਿਹਾ, ਇਹਦਾ ਮਤਲਬ ਇਸ ਲਈ ਨਹੀਂ ਕਹਿ ਰਿਹਾ ਵੀ ਮੈਂ ਕਾਂਗਰਸ ਹਰਾ ਰਹੀ ਹੈ, ਇਹ ਸੱਚ ਆ, ਤੁਸੀਂ ਫੀਲਡ 'ਤੇ ਜਾਓ। ਹੋਰ ਜਿਹੜੀਆਂ ਖੇਤਰੀ ਪਾਰਟੀਆਂ, ਉਹਨਾਂ ਦਾ ਹਜੇ ਕੱਦ ਨੀਵਾਂ, ਉਹ ਬੀਜੇਪੀ ਨਾਲ ਟੱਕਰ ਵਾਲੀਆਂ ਨਹੀਂ ਹੈਗੀਆਂ ਇਹ ਮੌਕੇ। ਇਸ ਕਰਕੇ ਵੀ ਜਥੇਬੰਦੀਆਂ ਖੁੱਲ੍ਹ ਕੇ ਤਾਂ ਨਹੀਂ ਸਟੈਂਡ ਕਰ ਰਹੀਆਂ, ਜੋ ਇੱਕ ਪਾਰਟੀ ਦਾ ਸਮਰਥਨ ਕਰਨਗੀਆਂ ਤਾਂ ਉਹ ਥੋੜ੍ਹਾ ਰਾਜਨੀਤੀ ਤੌਰ 'ਤੇ ਗਲਤ ਅਸਰ ਪੈਂਦਾ ਕੋਈ ਵੀ।
ਮਿੱਤਰੋ, ਹਰਿਆਣਾ 'ਚ ਵੋਟਾਂ ਪੈ ਰਹੀਆਂ ਨੇ ਤੇ ਆਪਣੇ ਨਾਲ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਵੱਡੀ ਭੂਮਿਕਾ ਨਿਭਾਉਣ ਵਾਲੇ ਸਾਡੇ ਮਿੱਤਰ ਮਣੀ ਸੂਰਤੀਆ ਨੇ, ਹਰਿਆਣਾ ਦੇ ਵਿੱਚ ਰਹਿੰਦੇ ਨੇ, ਜ਼ਿਲ੍ਹਾ ਇਹਨਾਂ ਦਾ ਸਰਸਾ ਹੈ ਤੇ ਆਪਾਂ ਇਹਨਾਂ ਤੋਂ ਜਾਣਨਾ ਹੈ ਕਿ ਹਰਿਆਣਾ ਦੀਆਂ ਵੋਟਾਂ 'ਚ ਕਿਸਾਨਾਂ ਦੀ ਤੇ ਕਿਸਾਨ ਜਥੇਬੰਦੀਆਂ ਦਾ ਕੀ ਸਟੈਂਡ ਹੈ। ਮਣੀ ਜੀ, welcome.
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਇੰਨੀ ਦੂਰੋਂ ਚੱਲ ਕੇ ਆਣਾ ਸਾਡੇ ਏਰੀਏ 'ਚ ਆਏ, ਹਰਿਆਣੇ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ ਜੀ ਜੀ।
ਹੁਣ ਤੁਸੀਂ ਗੱਲ ਕਰੀ ਕਿਸਾਨ,
ਮੈਂ ਮੈਂ ਉਹੀ ਸਵਾਲ ਤੁਹਾਨੂੰ ਮੈਂ ਪੁੱਛਣਾ ਹੈ ਕਿ ਹਰਿਆਣਾ 'ਚ ਵੋਟਾਂ ਪੈ ਰਹੀਆਂ ਨੇ ਤੇ ਹਰਿਆਣਾ ਦੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਦਾ ਕੀ ਸਟੈਂਡ ਹੈ ਇਹਨਾਂ ਵੋਟਾਂ 'ਚ?
ਕਿਸਾਨ ਜਿਹੜੇ ਜ਼ਿਆਦਾਤਰ ਬੀਜੇਪੀ ਦੇ ਵਿਰੋਧ 'ਚ ਆ। ਜਿਹੜੇ ਕਿਸਾਨ ਜਥੇਬੰਦੀਆਂ ਦੀ ਆਪਾਂ ਗੱਲ ਕਰੀਏ, ਜੇ ਕਿਸਾਨ ਜਥੇਬੰਦੀਆਂ ਮਜਬੂਰ ਆ। ਜੇ ਕਿਸਾਨ ਖੁਦ ਇਲੈਕਸ਼ਨ ਲੜਦੇ ਆ ਤਾਂ ਲੋਕ ਕਹਿੰਦੇ ਆ ਵੀ ਇਹ ਰਾਜਨੀਤੀ ਚਮਕਾ ਰਹੇ ਆ, ਆਪਦੀ ਆਪਦੀਆਂ ਵੋਟਾਂ ਲਈ ਕੰਮ ਕਰ ਰਹੇ ਆ। ਜੇ ਖੁੱਲ੍ਹ ਕੇ ਕਿਸੇ ਦੀ ਸਪੋਰਟ ਨਹੀਂ ਕਰਦੇ, ਫਿਰ ਕਹਿੰਦੇ ਚੁੱਪ ਕਿਉਂ ਆ ਇਹ, ਬੀਜੇਪੀ ਦੇ ਵਿਰੁੱਧ ਕਿਉਂ ਨਹੀਂ ਬੋਲ ਰਹੇ? ਕਿਉਂਕਿ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਦੀ ਮਜਬੂਰੀ ਬਣ ਰਹੀ ਆ, ਉਹ ਖੁੱਲ੍ਹ ਕੇ ਕੁਝ ਨਹੀਂ ਕਰ ਸਕਦੀਆਂ। ਉਹ ਇੰਨਾ ਕਹਿ ਸਕਦੀਆਂ ਵੀ ਬੀਜੇਪੀ ਦੇ ਉਲਟ ਵੋਟ ਪਾਓ, ਉਹ ਕਿਸੇ ਵੀ ਪਾਰਟੀ ਨੂੰ ਵੋਟ ਪਾਓ। ਕੁਝ ਜਥੇਬੰਦੀਆਂ ਨੇ ਸਟੈਂਡ ਕਰਿਆ ਵੀ ਬੀਜੇਪੀ ਨੂੰ, ਜੇ ਆਪਾਂ ਪੰਜਾਬੀ ਭਾਸ਼ਾ 'ਚ ਕਹੀਏ, ਅੱਜ ਦੀ ਘੜੀ ਕਾਂਗਰਸ ਹਰਾ ਰਹੀ ਆ, ਇਹ 'ਚ ਕੋਈ ਸ਼ੱਕ ਨਹੀਂ ਹੈ ਨਾ। ਮੈਂ ਕਿਸੇ ਪਾਰਟੀ ਨੂੰ ਸਪੋਰਟ ਕਰਾਂ, ਮੰਨ ਕੇ ਚੱਲੋ ਮੈਂ ਕਾਂਗਰਸ ਨੂੰ ਸਪੋਰਟ ਕਰ ਰਿਹਾ, ਇਹਦਾ ਮਤਲਬ ਇਸ ਲਈ ਨਹੀਂ ਕਹਿ ਰਿਹਾ ਵੀ ਮੈਂ ਕਾਂਗਰਸ ਹਰਾ ਰਹੀ ਹੈ, ਇਹ ਸੱਚ ਆ, ਤੁਸੀਂ ਫੀਲਡ 'ਤੇ ਜਾਓ। ਹੋਰ ਜਿਹੜੀਆਂ ਖੇਤਰੀ ਪਾਰਟੀਆਂ, ਉਹਨਾਂ ਦਾ ਹਜੇ ਕੱਦ ਨੀਵਾਂ, ਉਹ ਬੀਜੇਪੀ ਨਾਲ ਟੱਕਰ ਵਾਲੀਆਂ ਨਹੀਂ ਹੈਗੀਆਂ ਇਹ ਮੌਕੇ। ਇਸ ਕਰਕੇ ਵੀ ਜਥੇਬੰਦੀਆਂ ਖੁੱਲ੍ਹ ਕੇ ਤਾਂ ਨਹੀਂ ਸਟੈਂਡ ਕਰ ਰਹੀਆਂ, ਜੋ ਇੱਕ ਪਾਰਟੀ ਦਾ ਸਮਰਥਨ ਕਰਨਗੀਆਂ ਤਾਂ ਉਹ ਥੋੜ੍ਹਾ ਰਾਜਨੀਤੀ ਤੌਰ 'ਤੇ ਗਲਤ ਅਸਰ ਪੈਂਦਾ ਕੋਈ ਵੀ ਜਥੇਬੰਦੀ ਆ, ਕਿਸਾਨ ਜਥੇਬੰਦੀ।
ਮੈਂ ਕੁੱਲ ਮਿਲਾ ਕੇ ਤੁਹਾਡੇ ਹਰਿਆਣਾ ਦੀਆਂ ਕਿਸਾਨ ਜਥੇਬੰਦੀਆਂ ਬੀਜੇਪੀ ਦਾ ਵਿਰੋਧ ਕਰ ਰਹੀਆਂ।
ਬੀਜੇਪੀ ਦਾ ਬਿਲਕੁਲ ਖੁੱਲ੍ਹ ਕੇ ਵਿਰੋਧ ਕਰ ਰਹੀਆਂ।
ਪ੍ਰੋਟੈਸਟ ਕਰ ਰਹੀਆਂ, ਬੀਜੇਪੀ ਦੇ ਜਦੋਂ ਨੇਤਾ ਹਰਿਆਣੇ ਚ ਆਉਂਦੇ ਉਹਨਾਂ ਨੂੰ ਸਵਾਲ ਪੁੱਛ ਰਹੀਆਂ, ਬਿਲਕੁਲ ਖੁੱਲ੍ਹ ਕੇ ਵਿਰੋਧ ਕਰ ਰਹੀਆਂ। ਮੇਰਾ ਕਹਿਣ ਦਾ ਮਤਲਬ ਕਿਸੇ ਖਾਸ ਵਿਸ਼ੇਸ਼ ਪਾਰਟੀ ਨੂੰ ਸਮਰਥਨ ਨਹੀਂ ਦੇ ਰਹੀਆਂ। ਉਹਦਾ ਕਾਰਨ ਇਹ ਆ, ਜੇ ਖੁੱਲ੍ਹ ਕੇ ਉਹ ਗੱਲ ਕਰਨਗੀਆਂ, ਉਹਦਾ ਲੋਕ ਕਹਿ ਰਹੇ ਭਾਈਚਾਰਾ, ਉਹਤੇ ਥੋੜ੍ਹਾ ਅਸਰ ਪੈਂਦਾ ਵੀ ਲੋਕ ਕਹਿਣਗੇ ਤਾਂ ਖਰੀਦ ਲਿਆ ਪਾਰਟੀ ਨੇ। ਕਿਉਂਕਿ ਤੁਹਾਨੂੰ ਪਤਾ ਕਿ ਸਭ ਤੋਂ ਜਿਹੜਾ ਜ਼ਿਆਦਾਤਰ ਲੋਡ ਆ ਉਹ ਕਿਸਾਨ ਜਥੇਬੰਦੀ 'ਤੇ ਆਉਂਦਾ। ਇਹ 'ਚ ਕਿਸੇ ਨੂੰ ਕੁਝ ਖਾਣ ਖੱਟਣ ਨੂੰ ਨਹੀਂ ਹੈਗਾ, ਸੰਘਰਸ਼ੀ ਲੋਕ ਆ, ਪਰਚੇ ਹੋ ਹਰੇਕ 'ਤੇ ਪਈ ਜਾਂਦੇ ਆ, ਆਪਦਾ ਕੰਮ ਛੱਡ ਕੇ ਲੜੀ ਜਾਂਦੇ ਆ। ਤੇ ਸਭ ਤੋਂ ਵੱਧ ਬਦਨਾਮ ਕਿਸਾਨ ਜਥੇਬੰਦੀਆਂ।
ਹੂੰ ਹੂੰ
ਤੁਸੀਂ ਆਪ ਦੇਖੋ, ਸਭ ਤੋਂ ਵੱਧ ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ। ਹੁਣ ਤੁਸੀਂ ਪੰਜਾਬ 'ਚ ਵੀ ਦੇਖੋ, ਹਰਿਆਣੇ 'ਚ ਦੇਖੋ, ਵਿਰੋਧੀ ਧਿਰ ਦਾ ਜਿਹੜਾ ਰੋਲ ਆ ਉਹ ਵਿਰੋਧੀ ਧਿਰ ਨਹੀਂ ਨਿਭਾ ਰਹੀ, ਕਿਸਾਨ ਜਥੇਬੰਦੀਆਂ ਨਿਭਾ ਰਹੀਆਂ ਪੰਜਾਬ ਹਰਿਆਣੇ 'ਚ, ਆਲ ਹਰਿ ਆਲ ਇੰਡੀਆ 'ਚ ਗੱਲ ਕਰਾਂ ਮੈਂ।
ਕਿਸਾਨ ਜਥੇਬੰਦੀ। ਬਿਲਕੁਲ।
ਕਿਉਂ
ਤੇ ਕਿਸਾਨਾਂ ਦਾ ਜਿਹੜਾ ਇਹ ਫਿਰ ਰੋਲ ਹੈ, ਜਿਹੜਾ ਵਿਰੋਧ ਹੈ, ਇਹਦਾ ਤੁਹਾਡੇ ਹਰਿਆਣਾ ਦੀਆਂ ਵੋਟਾਂ ਤੇ ਕੋਈ ਅਸਰ ਵੀ ਪੈ ਰਿਹਾ?
ਬਿਲਕੁਲ ਪੈ ਰਿਹਾ ਜੀ, ਕਿਉਂਕਿ ਸੱਤਰ ਪਝੱਤਰ ਪਰਸੈਂਟ ਜਿਹੜੇ ਕਿਸਾਨ ਹੀ ਆ ਆਪਣੇ ਹਰਿਆਣੇ 'ਚ, ਮੇਨ ਕਿੱਤਾ ਕਿਸਾਨੀ ਆ, ਮਜ਼ਦੂਰੀ ਆ, ਮਜ਼ਦੂਰ ਵੀ ਕਿਸਾਨ ਨਾਲ ਜੁੜਿਆ ਹੋਇਆ।
ਕਿੰਨਾ ਕੁ?
ਅਤੇ ਕਿਸਾਨਾਂ ਨੂੰ ਤੁਹਾਨੂੰ ਪਤਾ ਹੀ ਹੈ ਬੀਜੇਪੀ ਸਰਕਾਰ ਨੇ ਜ਼ਿਆਦਾ ਤੰਗ ਕੀਤਾ। ਮੈਂ ਨਹੀਂ ਕਹਿੰਦਾ ਵੀ ਕੋਈ ਵੀ ਸਰਕਾਰ ਹੋਵੇ, ਸਰਕਾਰ ਹਰੇਕ ਸਰਕਾਰ ਦੇ ਆਪਣੇ ਆਪਣੇ ਰੂਲ ਹੁੰਦੇ ਆ, ਰੋਡ ਮੈਪ ਆਪਣੇ ਆਪਣੇ ਹੁੰਦੇ ਆ, ਪਰ ਜਿਹੜੀ ਬੀਜੇਪੀ ਸਰਕਾਰ ਆ ਇਹ ਥੋੜ੍ਹੀ ਜ਼ਿਆਦਾ ਤਾਨਾਸ਼ਾਹ ਸਰਕਾਰ ਆ। ਸਰਕਾਰਾਂ ਗਲਤ ਕਾਨੂੰਨ ਬਣਾਉਂਦੀਆਂ ਹੁੰਦੀਆਂ, ਜਦੋਂ ਲੋਕ ਇਕੱਠੇ ਹੋ ਕੇ ਅੰਦੋਲਨ ਕਰਦੇ ਉਹ ਵਾਪਸ ਕਰ ਲੈਂਦੀਆਂ ਹੁੰਦੀਆਂ, ਪਰ ਜਿਹੜੀ ਬੀਜੇਪੀ ਸਰਕਾਰ ਆ ਇਹਨੇ ਜ਼ਿਆਦਾ ਪਰੇਸ਼ਾਨ ਕੀਤੇ ਆ ਕਿਸਾਨ, ਤਾਂ ਕਰਕੇ ਕਿਸਾਨ ਦੁਖੀ ਆ। ਹਰ ਬੰਦਾ ਇਹ ਕਹਿ ਰਿਹਾ, ਕਿਸਾਨ ਜਥੇਬੰਦੀ ਕਹਿ ਰਹੀ, ਆਮ ਬੰਦਾ ਵੀ ਬੀਜੇਪੀ ਨੂੰ ਵੋਟ ਨਾ ਪਾਇਓ ਯਾਰ, ਤੁਸੀਂ ਕਾਂਗਰਸ ਨੂੰ ਨਹੀਂ ਪਾਉਣੀ, ਹੋਰ ਪਾਰਟੀਆਂ ਆਮ ਆ, ਅਨੈਲੋ ਆ, ਕੋਈ ਨੋਟਾ, ਹੋਰ ਕਿਸੇ ਨੂੰ ਪਾ ਦਿਓ, ਆਜ਼ਾਦ ਨੂੰ ਪਾ ਦਿਓ, ਵੀ ਤੁਸੀਂ ਬੀਜੇਪੀ ਦਾ ਬਾਈਕਾਟ ਕਰੋ। ਪਰ ਮੈਂ ਪੰਜਾਬੀ ਪੰਜਾਬੀ ਭਾਸ਼ਾ 'ਚ ਇਹੀ ਗੱਲ ਕਹਿਣਾ ਚਾਹੁੰਦਾ, ਇਹ ਸੱਚਾਈ ਆ ਵੀ ਕਾਂਗਰਸ ਤੋਂ ਬਿਨਾਂ ਅੱਜ ਦੀ ਘੜੀ ਕੋਈ ਪਾਰਟੀ ਹੈ ਨਹੀਂ ਜਿਹੜੀ ਬੀਜੇਪੀ ਨੂੰ ਹਰਾ ਸਕਦੀ ਹੈ।
ਨਹੀਂ ਨਹੀਂ, ਆਮ ਆਦਮੀ ਪਾਰਟੀ ਵੀ ਹਰਿਆਣੇ 'ਚ ਪੂਰਾ ਜ਼ੋਰ ਲਾ ਰਹੀ ਹੈ। ਤੁਹਾਡੇ ਹਰਿਆਣੇ 'ਚ ਆ ਕੇ ਸਾਡੇ ਪੰਜਾਬ ਤੋਂ ਮੁੱਖ ਮੰਤਰੀ ਭਗਵੰਤ ਮਾਨ ਪੂਰਾ ਪ੍ਰਚਾਰ ਕਰ ਰਿਹਾ, ਦਿੱਲੀ ਤੋਂ ਆ ਕੇ ਕੇਜਰੀਵਾਲ ਕਰ ਰਿਹਾ। ਉਹ ਵੀ ਕਹਿੰਦੇ ਨੇ ਵੀ ਸਾਡੇ ਪੰਜਾਬ ਤੇ ਦਿੱਲੀ ਵੱਲ ਵੇਖੋ ਤੇ ਸਾਨੂੰ ਵੋਟਾਂ ਪਾਓ।
ਨਹੀਂ, ਮੈਂ ਤੁਹਾਨੂੰ ਸੱਚਾਈ ਦੱਸਦਾ, ਮੇਰੇ ਵੀ ਕਾਫੀ ਮਿੱਤਰ ਆਮ ਆਦਮੀ ਪਾਰਟੀ ਦੇ, ਮੇਰੇ ਨਾਲ ਜਿਹੜੇ ਅੰਦੋਲਨ ਸੰਘਰਸ਼ ਕਰਿਆ, ਉਹ ਕਈ ਹਰਿਆਣੇ 'ਚ ਇਲੈਕਸ਼ਨ ਵੀ ਲੜ ਰਹੇ ਆ, ਮੇਰੇ ਆਪ ਦੇ ਮਿੱਤਰ ਆ ਖਾਸ। ਪਰ ਇਹ ਸੱਚਾਈ ਆ, ਆਮ ਆਮ ਦੀ ਆਮ ਆਦਮੀ ਪਾਰਟੀ ਦੀ ਜ਼ਮਾਨਤ ਹੀ ਕੁਝ ਸੀਟਾਂ 'ਤੇ ਬਚੂਗੀ, ਇਹ ਸੱਚਾਈ ਹੈ। ਤੁਸੀਂ ਨੋਟ ਕਰੋ ਮੇਰੀ ਗੱਲ ਅੱਜ, ਜ਼ਮਾਨਤ ਜ਼ਬਤ ਹੋ ਰਹੀ ਹੈ ਹਰਿਆਣੇ 'ਚ ਹਾਂ, ਆਮ ਆਦਮੀ ਪਾਰਟੀ ਹੋ ਰਹੀ ਹੈ ਬਿਲਕੁਲ।
ਅੱਛਾ, ਆਮ ਆਦਮੀ ਪਾਰਟੀ ਦੀ? ਨਹੀਂ, ਜਿਵੇਂ ਆਮ ਆਦਮੀ ਪਾਰਟੀ ਪੰਜਾਬ ਗੱਲ ਕਰ ਰਹੀ ਹੈ ਵੀ ਪੰਜਾਬ ਵੱਲ ਵੇਖ ਕੇ ਸਾਨੂੰ ਵੋਟਾਂ ਪਾਓ, ਤੇ ਹਰਿਆਣੇ ਵਾਲੇ ਲੋਕਾਂ ਨੂੰ ਪੰਜਾਬ ਦੀ ਜਾਂ ਦਿੱਲੀ ਦੀ ਜਿਹੜੀ ਦਸ਼ਾ ਹੈ ਉਹ ਪ੍ਰਭਾਵਿਤ ਨਹੀਂ ਕਰ ਰਹੀ?
ਹੁਣ ਤੁਸੀਂ ਮੇਰੀ ਗੱਲ ਸੁਣੋ, ਸਾਡਾ ਬਾਰਡਰ ਏਰੀਆ ਪੈਂਦਾ ਕਾਲਿਆਂ ਵਾਲੀ ਹਲਕੇ ਦਾ, ਸਾਡੇ ਨਾਲ ਦੋ ਤਿੰਨ ਪੰਜਾਬ ਦੇ ਜ਼ਿਲ੍ਹੇ ਲੱਗਦੇ ਆ। ਕਿਉਂਕਿ ਜਦੋਂ ਦੋ ਹਜ਼ਾਰ ਬਾਈ 'ਚ ਸਰਕਾਰ ਆਈ ਸੀ ਆਮ ਆਦਮੀ ਦੀ, ਸਾਡੇ ਇੱਥੇ ਅਸਰ ਹੋਇਆ ਆਮ ਆਦਮੀ ਪਾਰਟੀ ਦਾ, ਲੋਕਾਂ ਨੇ ਬਦਲਾਅ ਵੱਲ ਭੱਜੇ, ਕਾਫੀ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਹੁੰਦੇ ਆਪਣੇ ਜਿੱਤ ਗਏ ਆਮ ਆਦਮੀ ਪਾਰਟੀ ਦੇ। ਉਦੋਂ ਬਾਅਦ ਜਿਵੇਂ ਜਿਵੇਂ ਗ੍ਰਾਫ ਪਾਰਟੀ ਦਾ ਡਿੱਗਣਾ ਸਟਾਰਟ ਹੋਇਆ, ਉਵੇਂ ਉਵੇਂ ਹਰਿਆਣੇ 'ਚ ਬਿਲਕੁਲ ਇਹਨਾਂ ਦੀ ਪੋਜੀਸ਼ਨ ਡਾਊਨ ਹੋ ਗਈ, ਬਿਲਕੁਲ ਜ਼ੀਰੋ ਲੈਵਲ ਤੇ ਆ ਚੁੱਕੇ ਆ। ਮੈਨੂੰ ਲੱਗਦਾ ਵੀ ਜ਼ਬਾਨ ਨਹੀਂ ਬਚਣੀ, ਇਹ ਸੱਚਾਈ ਆ। ਸਿਰਫ ਤਿੰਨ ਚਾਰ ਸੀਟ।
ਮਤਲਬ ਆਮ ਆਦਮੀ ਪਾਰਟੀ ਦੀ ਤੁਹਾਡੇ ਹਰਿਆਣੇ 'ਚ ਮੰਦੀ ਹਾਲਤ ਆ।
ਮੰਦੀ ਹਾਲਤ ਆ। ਜੇ ਮੈਂ ਡੱਬਵਾਲੀ ਸੀਟ ਦੀ ਗੱਲ ਕਰਾਂ, ਉੱਥੇ ਆਪਣਾ ਮਿੱਤਰ ਆ, ਉਹ ਵੀ ਆਮ ਆਦਮੀ ਪਾਰਟੀ ਦਾ, ਕੁਲਦੀਪ ਗਦਰਾਣਾ, ਉਹ ਬੰਦੇ ਦੀ ਪਰਸਨਲ ਵੋਟ ਆ, ਉਹਨੂੰ ਤੀਹ ਚਾਲੀ ਸਾਲ ਹੋ ਗਏ ਸੰਘਰਸ਼ ਕਰਦੇ ਨੂੰ। ਉਹ ਮੈਨੂੰ ਲੱਗਦਾ ਸਰਸੇ 'ਚ ਜਾਂ ਫਤਿਹਾਬਾਦ 'ਚ ਸਭ ਤੋਂ ਜ਼ਿਆਦਾ ਵੋਟ ਲੈ ਕੇ ਜਾ ਰਿਹਾ ਬੰਦਾ ਉਹ। ਜਿੱਤ ਤੋਂ ਦੂਰ ਆ। ਮੇਰਾ ਕਹਿਣ ਦਾ ਮਤਲਬ ਜੋ ਬੰਦੇ ਆਪ ਕੰਮ ਕਰ ਰਹੇ ਪਰਸਨਲੀ, ਉਹਨਾਂ ਨੂੰ ਵੋਟ ਪੈ ਰਹੀ ਆ, ਪਾਰਟੀ ਨੂੰ ਵੋਟ ਬਿਲਕੁਲ ਨਹੀਂ ਪੈ ਰਹੀ, ਪਾਰਟੀ ਦੇ ਲੋਗੋ ਤੇ ਵੋਟ ਨਹੀਂ ਪੈ ਰਹੀ।
ਕਾਰਨ ਕੀ ਹੈ ਕਿ ਹਰਿਆਣੇ ਦੇ ਲੋਕ ਆਮ ਆਦਮੀ ਪਾਰਟੀ ਨੂੰ ਸਪੋਰਟ ਨਹੀਂ ਕਰ ਰਹੇ?
ਕਾਰਨ ਤੁਹਾਨੂੰ ਇਹ ਲੱਗਦਾ ਉਹ ਵੀ ਇੱਕ ਪਾਸੇ ਪੰਜਾਬ ਲੱਗਦਾ, ਪੰਜਾਬ 'ਚ ਆਮ ਦੀ ਸਰਕਾਰ ਆ, ਦੂਜੇ ਪਾਸੇ ਦਿੱਲੀ ਲੱਗਦਾ ਵੀ ਦਿੱਲੀ ਸਰਕਾਰ ਆ। ਕਿਉਂਕਿ ਕਾਰਨ ਮੈਂ ਤੁਹਾਨੂੰ ਦੱਸ ਰਿਹਾ ਜੀ ਡਾਕਟਰ ਸਾਹਿਬ, ਹਰੇਕ ਸਟੇਟ ਦੀ ਰਾਜਨੀਤੀ ਅਲੱਗ।
ਨਹੀਂ, ਥੋ- ਥੋ- ਤੁਹਾਡੇ ਤੁਹਾਡੇ ਹਰਿਆਣੇ ਦੇ ਲੋਕ ਨੇ ਜਿਹੜੇ, ਉਹ ਕੀ ਸੋਚਦੇ ਨੇ ਵੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝ ਵਧੀਆ ਨਹੀਂ ਕੀਤਾ ਕਿ ਵਧੀਆ ਕਰਤਾ, ਦਿੱਲੀ 'ਚ ਵਧੀਆ ਕੀਤਾ ਕਿ ਨਹੀਂ ਕੀਤਾ, ਕੀ ਸੋਚਦੇ ਨੇ ਹਰਿਆਣੇ ਦੇ ਲੋਕ?
ਇੱਕ ਵਾਰ ਤੁਹਾਨੂੰ ਮੈਂ ਦੱਸਦਾ ਅਸਰ ਪਿਆ ਸੀ, ਕਿਉਂਕਿ ਬਰੀਕੀਆਂ ਹੁੰਦੀਆਂ ਹਰ ਇੱਕ ਚੀਜ਼ ਦੀਆਂ, ਹਰ ਇੱਕ ਸਟੇਟ ਦੀ ਰਾਜਨੀਤੀ ਆਪਣੀ ਆਪਣੀ ਆ, ਜ਼ਰੂਰੀ ਨਹੀਂ ਹੁੰਦਾ ਵੀ ਕੰਮ।
ਨਹੀਂ, ਤੁਹਾਨੂੰ ਮੈਂ ਪੁੱਛ ਰਿਹਾ ਹਰਿਆਣੇ ਦੇ ਲੋਕਾਂ ਨੂੰ ਕੀ ਲੱਗਦਾ ਵੀ ਪੰਜਾਬ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਫੇਲ ਹੋ ਗਈ?
ਬਿਲਕੁਲ ਫੇਲ ਹੋ ਚੁੱਕੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਨਾ, ਕਿਉਂਕਿ ਬੇਰੁਜ਼ਗਾਰੀ ਤੌਰ 'ਤੇ ਉਨੀ ਵੱਧ ਰਹੀ ਆ, ਨੌਕਰੀਆਂ ਮਿਲ ਰਹੀਆਂ, ਮੈਂ ਨਹੀਂ ਕਹਿੰਦਾ ਬਿਲਕੁਲ ਨਹੀਂ ਮਿਲ ਰਹੀਆਂ, ਪਰ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਹੁਣ ਤੁਸੀਂ ਸਿਹਤ ਸਹੂਲਤ ਦੀ ਗੱਲ ਕਰੋ, ਤਿੰਨ ਸਾਲ ਆਮ ਦੀ ਸਰਕਾਰ ਨੂੰ ਹੋ ਗਏ ਪੰਜਾਬ 'ਚ, ਮਾਨ ਸਾਹਿਬ ਆਪਣਾ ਇਲਾਜ ਕਰਾਉਣ ਕਿੱਥੇ ਜਾਂਦੇ ਆ?
ਹੂੰ ਕਿੱਥੇ ਜਾਂਦੇ ਆ?
ਤੁਸੀਂ ਆਪ ਦੱਸੋ ਮੈਨੂੰ, ਦਿੱਲੀ ਜਾਂਦੇ ਆ ਜਾਂ ਕਿਤੇ ਹੋਰ ਅਦਰ ਸਟੇਟ ਜਾਂਦੇ ਆ? ਤਿੰਨ ਸਾਲਾਂ 'ਚ ਜਿਹਦਾ ਮੁੱਖ ਏਜੰਡਾ ਸਿਹਤ ਤੇ ਸਿੱਖਿਆ ਸੀ, ਉਹ ਹਜੇ ਤੱਕ ਆਪਦਾ ਇਲਾਜ ਪੰਜਾਬ 'ਚ ਨਹੀਂ ਕਰਾ ਸਕਦੇ।
ਹੂੰ
ਤੁਸੀਂ ਆਪ ਦੇਖੋ, ਮੈਂ ਕੁਝ ਕਹਿ ਨਹੀਂ ਸਕਦਾ, ਤੁਸੀਂ ਆਪ ਸਮਝੋ ਇਹ ਗੱਲ ਨੂੰ ਵੀ ਆਹੀ ਕਾਰਨ ਆ। ਨਸ਼ਾ ਬਿਲਕੁਲ ਮੇਨ ਮੁੱਦਾ ਸੀ ਪੰਜਾਬ 'ਚ ਨਸ਼ਾ, ਤੁਹਾਨੂੰ ਪਤਾ ਵੀ ਨੌਜਵਾਨੀ ਕੁਝ ਤਾਂ ਬਾਹਰ ਚਲੀ ਗਈ, ਜਿਹੜੇ ਨੌਜਵਾਨ ਰਹਿ ਗਏ ਉਹ ਨਸ਼ੇ ਦੀ ਭੇਟ ਚੜ੍ਹ ਗਏ। ਭਗਵੰਤ ਮਾਨ ਨੇ ਨਾ ਪਿੰਡਾਂ 'ਚ ਆਹ ਪ੍ਰਚਾਰ ਕੀਤਾ ਵੀ ਨਸ਼ਾ ਮੁਕਤ ਕਰਾਂਗੇ, ਇੱਕ ਪਰਸੈਂਟ ਮੈਂ ਪੰਜਾਬੀ ਭਾਸ਼ਾ 'ਚ ਕਹੂੰਗਾ ਇੱਕ ਪਰਸੈਂਟ ਵੀ ਅਸਰ ਨਹੀਂ ਹੋਇਆ, ਇੱਕ ਪਰਸੈਂਟ ਵੀ ਨਸ਼ਾ ਖਤਮ ਨਹੀਂ ਹੋਇਆ, ਵਧਿਆ।
ਹੂੰ ਜਿਵੇਂ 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 ਭਗਵੰਤ ਮਾਨ ਸਰਕਾਰ ਦਾਅਵਾ ਕਰ ਰਹੀ ਵੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਤਾ ਹੈ, ਤੁਸੀਂ ਹਰਿਆਣੇ 'ਚ ਰਹਿੰਦੇ ਹੋ, ਤੁਹਾਨੂੰ ਰੰਗਲਾ ਪੰਜਾਬ ਬਣਦਾ ਨਜ਼ਰ ਆਇਆ ਕਿ ਨਹੀਂ?
ਨਹੀਂ, ਬਿਲਕੁਲ ਨਹੀਂ ਜੀ, ਇਹ ਸੱਚਾਈ ਹੈ, ਨਹੀਂ ਆਇਆ, ਨਹੀਂ ਆਇਆ।
ਨਹੀਂ ਆਇਆ। ਇਹੀ ਕਾਰਨ ਆ ਵੀ ਹਰਿਆਣੇ ਦੇ ਲੋਕ ਹੁਣ ਮੂੰਹ ਨਹੀਂ ਲਾ ਰਹੇ।
ਦੋ ਕਾਰਨ ਮੈਂ ਦੱਸੂੰਗਾ। ਕੋਈ ਵੀ ਜਿਹੜੀ ਪਾਰਟੀ ਆ, ਹਰੇਕ ਦੇ ਅਲੱਗ-ਅਲੱਗ ਏਜੰਡੇ ਹੁੰਦੇ ਆ। ਪਹਿਲੀ ਗੱਲ ਇਹ ਪਾਰਟੀ ਦਾ ਮੇਨ ਜਿਹੜਾ ਮੈਂ ਕਾਰਨ ਸਮਝੂੰਗਾ, ਇਹਨਾਂ ਨੇ ਕਿਸੇ ਵੀ ਮੰਨ ਲਾ ਪਾਰਟੀ ਵਰਕਰ ਨੂੰ, ਐਮ ਐਲ ਏ ਨੂੰ ਪਾਵਰ ਨਹੀਂ ਦਿੱਤੀ। ਹੁਣ ਜਿਹੜਾ ਮੰਨ ਲਾ ਪਿੰਡਾਂ ਲੋਕ ਮਿਹਨਤ ਕਰੀ ਜਾਂਦਾ, ਲੋਕਾਂ ਨੇ ਦਿਨ ਰਾਤ ਇੱਕ ਕੀਤਾ, ਉਹਨਾਂ ਦੇ ਆਪਦੇ ਕੰਮ ਹੀ ਨਹੀਂ ਹੋ ਰਹੇ, ਸਾਂਝੇ ਕੰਮ ਵੀ ਨਹੀਂ ਹੋ ਰਹੇ, ਕਿਉਂਕਿ ਐਮ ਐਲ ਏ ਕੋਲ ਜਾਂਦੇ ਆ, ਐਮ ਐਲ ਏ ਦੀ ਆਪਦੀ ਨਹੀਂ ਚੱਲਦੀ, ਮੰਤਰੀ ਨਹੀਂ ਚੱਲਦੀ, ਦਿੱਲੀ ਤੋਂ ਪਾਰਟੀ ਚੱਲ ਰਹੀ ਆ। ਮੰਨ ਕੇ ਚੱਲ ਕਾਂਗਰਸ ਪਾਰਟੀ ਵੀ ਮੰਨ ਦਿੱਲੀ ਤੋਂ ਚੱਲਦੀ ਆ। ਇਹਨਾਂ ਜਿਹੜੇ ਆਪਦੇ ਐਮ ਐਲ ਏ ਆ, ਐਮ ਪੀ ਆ, ਮੁੱਖ ਮੰਤਰੀ ਦੇ ਉਮੀਦਵਾਰ ਆ, ਉਹਨਾਂ ਕੋਲ ਪਾਵਰ ਹੈਗੀ ਆ, ਉਹ ਕੰਮ ਕਰ ਸਕਦੇ ਆ। ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਫੇਲੀਅਰ ਹੀ ਇਹ ਆ ਵੀ ਇਹਨਾਂ ਨੇ ਜਿਹੜੇ ਆਪਦੇ ਮੇਨ ਵਰਕਰ ਆ ਉਹਨਾਂ ਨੂੰ ਪਾਵਰ ਨਹੀਂ ਦਿੱਤੀ, ਕੰਮ ਨਹੀਂ ਹੋ ਰਿਹਾ, ਕੋਈ ਥਾਣੇ 'ਚ ਨਹੀਂ ਪੁੱਛ ਰਿਹਾ, ਕੋਈ ਕਿਸੇ ਦਾ ਸਾਂਝਾ ਕੰਮ ਆ, ਕੋਈ ਹੋਰ ਜਿਹੜੇ ਕੰਮਾਂ ਤੋਂ ਕੋਈ ਪੁੱਛ ਨਹੀਂ ਰਿਹਾ। ਇਹ ਕਾਰਨ ਕਰਕੇ ਫੇਲੀਅਰ ਜ਼ਿਆਦਾ ਆ। ਨੌਕਰੀਆਂ ਦੇ ਹੱਕ 'ਚ ਕੁਝ ਪਰਸੈਂਟ ਮੈਂ ਠੀਕ ਕਹੂੰਗਾ, ਜਿਹੜੀ ਸੱਚਾਈ ਹੈ ਨਾ ਵੀ ਆਮ ਸਰਕਾਰ ਦੇ ਮੁਕਾਬਲੇ ਨੌਕਰੀ ਦਾ ਹੱਕ ਠੀਕ ਹੈ, ਨੌਜਵਾਨਾਂ ਨੂੰ ਨੌਕਰੀਆਂ ਦੇ ਰਹੀ ਆ, ਪਰ ਜਿੰਨੇ ਬੜੇ ਦਾਅਵੇ ਕੀਤੇ ਸੀ ਉੱਤੇ ਪੂਰੀ ਨਹੀਂ ਉਤਰ ਪਈ, ਉੱਥੇ ਪੰਜ ਪਰਸੈਂਟ ਵੀ ਪੂਰੀ ਉਤਰ ਨਹੀਂ ਪਈ ਆਮ ਆਦਮੀ ਪਾਰਟੀ। ਦੂਜੀ ਗੱਲ ਨਾ, ਹਰੇਕ ਸਟੇਟ ਦੀ ਰਾਜਨੀਤੀ ਅਲੱਗ-ਅਲੱਗ ਹੁੰਦੀ ਆ, ਪਾਰਟੀਆਂ ਚੰਗੀਆਂ ਹੁੰਦੀਆਂ, ਮੈਂ ਨਹੀਂ ਕਹਿੰਦਾ ਕੋਈ ਪਾਰਟੀ ਮਾੜੀ ਨਹੀਂ ਹੁੰਦੀ, ਹਰੇਕ ਦੀ ਵਿਚਾਰਧਾਰਾ ਅਲੱਗ-ਅਲੱਗ ਹੁੰਦੀ ਆ। ਹੁਣ ਸਾਡੇ ਬੀਜੇਪੀ ਸਰਕਾਰ ਰਹੀ ਆ, ਮੈਂ ਕਹਿਣਾ ਬੀਜੇਪੀ ਸਰਕਾਰ ਜੇ ਕਿਸਾਨਾਂ ਤੇ ਅੱਤਿਆਚਾਰ ਨਾ ਕਰਦੀ ਤਾਂ ਇੰਨਾ ਵਿਰੋਧ ਨਹੀਂ ਹੋਣਾ ਸੀ, ਕਿਉਂਕਿ ਮਹਿੰਗਾਈ ਤਾਂ ਵੱਧ ਰਹੀ ਹੈ, ਮੈਂ ਮੰਨਦਾ ਹਰੇਕ ਚੀਜ਼ ਦਾ ਅਸਰ ਪੈ ਰਿਹਾ, ਪਰ ਜਿਹੜਾ ਮੇਨ ਕਾਰਨ ਆ ਉਹ ਕਿਸਾਨੀ ਆ। ਲੋਕਾਂ ਨੂੰ ਤੰਗ ਕਰਿਆ, ਲੋਕ ਅੱਕ ਗਏ, ਸਾਢੇ ਸੱਤ ਸੌ ਲਗਭਗ ਸਾਡਾ ਬੰਦਾ ਸ਼ਹੀਦ ਹੋ ਗਿਆ ਕਿਸਾਨ ਅੰਦੋਲਨ 'ਚ। ਤੇ ਇਹ ਵੀ ਹਜੇ ਜਿਹੜੇ ਹਜੇ ਵੀ ਕੰਗਣਾ ਵਰਗੀਆਂ ਜਿਹੜੀਆਂ ਇਹਨਾਂ ਦੀ ਐਮਪੀ ਆ, ਉਹ ਹੁਣ ਵੀ ਇਹ ਬਿਆਨ ਦੇ ਰਹੀਆਂ ਵੀ ਦੁਬਾਰੇ ਅਸੀਂ ਕਾਨੂੰਨ ਲੈ ਕੇ ਆ ਰਹੇ ਹਾਂ। ਹੁਣ ਤੁਸੀਂ ਦੇਖੋ ਚੁਣਾਵ ਦਾ ਟਾਈਮ ਆ, ਲੋਕ ਵੋਟਾਂ ਇਹਨਾਂ ਨੂੰ ਕਿਹੜੇ ਮੂੰਹ ਨੂੰ ਪਾਉਣਗੇ, ਤੁਸੀਂ ਆਪ ਦੇਖੋ।
ਮਤਲਬ ਹੁਣ ਆਪਦੀ ਜ਼ਬਾਨ ਨਾਲ ਰਹਿੰਦੀ ਫੱਟੀ ਵੀ ਪੁੱਛੀ ਜਾਂਦੇ ਆ।
ਬਿਲਕੁਲ ਸਹੀ ਗੱਲ ਹੈ ਜੀ, ਰਹਿੰਦੀ ਫੱਟੀ ਪਹੁੰਚ ਚੁੱਕਿਆ। ਹੁਣ ਤਿੰਨ ਮਹੀਨੇ ਪਹਿਲਾਂ ਇਹਨਾਂ ਨੇ ਜਿਹੜਾ ਮੁੱਖ ਮੰਤਰੀ ਸੀਗਾ ਉਹਦਾ ਜ਼ਿਆਦਾ ਵਿਰੋਧ ਸੀ, ਉਹ ਹਟਾਤਾ, ਨਵਾਂ ਬਣਾਤਾ, ਉਹਦਾ ਵੀ ਓਨਾ ਵਿਰੋਧ ਆ, ਕਿਉਂਕਿ ਵਿਰੋਧ ਪਾਰਟੀ ਦਾ, ਬੰਦੇ ਦਾ ਵਿਰੋਧ ਤਾਂ ਨਹੀਂ ਹੈਗਾ ਨਾ, ਪਾਰਟੀ ਦੀ ਨੀਤੀਆਂ ਦਾ ਵਿਰੋਧ ਆ। ਜਿਹੜੀ ਮੈਂ ਪਾਰਟੀ ਬੀਜੇਪੀ ਆ ਜਿਹੜੀ ਸਭ ਤੋਂ ਮੈਨੂੰ ਚੰਗੀ ਨਹੀਂ ਲੱਗਦੀ, ਉਹਦਾ ਕਾਰਨ ਕੀ ਆ? ਪਾਰਟੀ ਕੋਈ ਮੈਂ ਤੁਹਾਨੂੰ ਕਹਿੰਦਾ ਮਾੜੀ ਨਹੀਂ ਹੁੰਦੀ, ਜਿਵੇਂ ਸਾਡੇ ਇਨੈਲੋ ਪਾਰਟੀ ਆ, ਉਹਨਾਂ ਨੇ ਵੀ ਕੁਝ ਗ੍ਰਾਫ ਅਪ ਹੋਇਆ ਅੱਗੇ ਨਾਲੋਂ, ਮੈਂ ਨਹੀਂ ਕਹਿੰਦਾ ਵੀ ਡਾਊਨ ਹੋਇਆ, ਪਰ ਲੋਕ ਡਰ ਰਹੇ ਆ ਵੀ ਜਿਹੜੇ ਛੋਟੀਆਂ ਪਾਰਟੀਆਂ ਜਾਂ ਖੇਤਰੀ ਪਾਰਟੀਆਂ ਇਹ ਜਿੱਤਦਾ ਰਹੀਆਂ ਨਹੀਂ, ਵੱਧ ਤੋਂ ਵੱਧ ਦੋ ਚਾਰ ਬੰਦੇ ਜਿੱਤਦੇ ਆ, ਇਹ ਫਿਰ ਬੀਜੇਪੀ ਦੇ ਝੋਲੀ ਜਾ ਕੇ ਬੈਠਣਗੇ। ਨਹੀਂ ਖੇਤਰੀ ਪਾਰਟੀ ਉੱਠ ਸਕਦੀ ਸ਼ਾਇਦ ਕੀ ਦਸ ਪੰਦਰਾਂ ਸੀਟਾਂ ਤੇ ਗਰੋਥ ਕਰ ਸਕਦੀ ਸੀ। ਇਹਦਾ ਕਾਰਨ ਹੀ ਇਹ ਬਣ ਰਿਹਾ ਵੀ ਬੀਜੇਪੀ ਨੇ ਜਿੱਥੇ ਮੰਨ ਲਾ ਇੰਡੀਆ ਨੈਸ਼ਨਲ ਲੋਕ ਦਲ ਸਾਡੀ, ਉਹਦੇ ਵਿਰੁੱਧ ਕਮਜ਼ੋਰ ਬੰਦੇ ਖੜੇ ਕਰਤੇ, ਵੀ ਜਿਵੇਂ ਸਰਸਾ ਜ਼ਿਲ੍ਹਾ, ਇੱਥੇ ਬੀਜੇਪੀ ਇੱਕ ਸੀਟ ਵੀ ਨਹੀਂ ਆ ਰਹੀ, ਮੰਨ ਕੇ ਤੀਜੇ ਨੰਬਰ ਤੇ ਬੀਜੇਪੀ ਆ ਰਹੀ ਹੈ ਪੰਜੇ ਸੀਟਾਂ ਤੇ। ਇਹਨਾਂ ਨੇ ਕਰਿਆ, ਇਹਨਾਂ ਨੇ ਕਮਜ਼ੋਰ ਕੈਂਡੀਡੇਟ ਖੜੇ ਕਰਤੇ, ਉਹਦਾ ਮਤਲਬ ਲੋਕਾਂ ਨੂੰ ਇਹ ਚੀਜ਼ ਦਾ ਅਸਰ ਪੈ ਰਿਹਾ ਵੀ ਜਿਹੜੇ ਖੇਤਰੀ ਪਾਰਟੀਆਂ ਉਹਦੇ ਨਾਲ ਰਲਣਗੀਆਂ ਜਾ ਕੇ, ਜਿਵੇਂ ਪਹਿਲਾਂ ਜੇਜੇਪੀ ਪਾਰਟੀ ਰਲੀ ਆ, ਤਾਂ ਕਰਕੇ ਲੋਕਾਂ ਨੂੰ ਸਿੱਧੇ ਮੱਥੇ ਕਾਂਗਰਸ ਨੂੰ ਸਮਰਥਨ ਦੇ ਚੁੱਕੇ ਆ ਜਿਹੜੇ ਕਿਸਾਨ ਆ। ਤੇ ਕਿਸਾਨ ਜਥੇਬੰਦੀਆਂ ਦੀ ਮਜਬੂਰੀ ਬਣ ਰਹੀ ਆ, ਖੁੱਲ੍ਹ ਕੇ ਉਹ ਕਹਿ ਨਹੀਂ ਸਕਦੀਆਂ ਵੀ ਤੁਸੀਂ ਕਾਂਗਰਸ ਨਾਲ ਤੁਰੋ, ਇਹੀ ਕਾਰਨ ਆ ਖੁੱਲ੍ਹ ਕੇ ਕਹਿ ਨਹੀਂ ਸਕਦੇ, ਉਹਨਾਂ ਦੀ ਮਜਬੂਰੀ ਆ, ਉਹਨਾਂ ਕੋਲ ਹੋਰ ਕੋਈ ਹੱਲ ਨਹੀਂ ਹੈਗਾ। ਤੁਸੀਂ ਆਪ ਦੇਖੋ, ਤੁਸੀਂ ਹਰਿਆਣੇ ਜਾ ਕੇ ਆਏ ਹੋ ਹਨਾ, ਹਜੇ ਹੋਰ ਵੀ ਜਾਣਾ, ਤੁਸੀਂ ਆਪ ਦੇਖਿਓ ਜਾ ਕੇ, ਤੁਸੀਂ ਸਾਰੇ ਪਾਰਟੀਆਂ ਦੇ ਵਰਕਰਾਂ ਨੂੰ ਮਿਲਿਓ, ਮਾਹੌਲ ਦੇਖਿਓ ਹਰਿਆਣਾ ਦਾ ਕੀ ਮਾਹੌਲ ਆ। ਤੁਸੀਂ ਕਾਫੀ ਪਿੰਡਾਂ 'ਚ ਜਾ ਕੇ ਆਏ ਹੋ, ਮੈਂ ਤੁਹਾਡੀ ਵੀਡੀਓ ਦੇਖ ਚੁੱਕਿਆ। ਮਾਹੌਲ ਇਹ ਬਣਿਆ ਪਿਆ ਵੀ ਬੀਜੇਪੀ ਨੂੰ ਕਾਂਗਰਸ ਕੱਢ ਰਹੀ ਆ, ਹੋਰ ਕੋਈ ਹੱਲ ਨਹੀਂ ਹੈਗਾ। ਮੰਨ ਕੇ ਚਲੋ ਕਈ ਲੋਕ ਕਾਂਗਰਸ ਨੂੰ ਨਹੀਂ ਵੀ ਪਸੰਦ ਕਰਦੇ, ਹਰ ਬੰਦੇ ਦੀ ਅਲੱਗ-ਅਲੱਗ ਵਿਚਾਰਧਾਰਾ, ਕੋਈ ਕਿਸੇ ਚੀਜ਼ ਨੂੰ ਪਸੰਦ ਕਰਦਾ, ਕਿਸੇ ਨੂੰ, ਉਹਦਾ ਹੱਲ ਕੋਈ ਨਹੀਂ, ਕਿਉਂਕਿ ਸਭ ਤੋਂ ਦੋ ਦੁਖੀ ਲੋਕ ਹੈਗੇ ਆ ਬੀਜੇਪੀ ਤੋਂ।
ਮਤਲਬ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਬੀਜੇਪੀ ਦਾ ਬਾਟਾ ਵੀ ਮਾਂਜਿਆ ਗਿਆ ਤੇ ਆਮ ਆਦਮੀ ਤੇ ਉੱਤੇ ਵੀ ਝਾੜੂ ਫਿਰ ਗਿਆ।
ਆਮ ਆਦਮੀ ਦੇ ਝਾੜੂ ਜੀ ਫਿਰ ਚੁੱਕਿਆ। ਮੈਂ ਤੁਹਾਨੂੰ ਇੱਕ ਸੀਟ ਤਾਂ ਨਹੀਂ ਆਉਂਦੀ, ਮੈਂ ਇੱਕ ਵੀ ਸੀਟ ਨਹੀਂ ਆਉਂਦੀ, ਤੁਹਾਨੂੰ ਇੱਕ ਸੀਟ ਕਹਿ ਸਕਦਾ ਮੈਂ, ਇੱਕ ਸੀਟ ਤੇ ਟੱਕਰ ਹੈਗੀ ਆ, ਉਹ ਵੀ ਆਉਂਦੀ ਨਹੀਂ ਦੀਂਦੀ ਮੈਨੂੰ ਵੀ ਬਿਲਕੁਲ ਜ਼ੀਰੋ ਆ। ਲਗਭਗ ਇਹਨਾਂ ਨੱਬੇ ਸੀਟਾਂ ਹਰਿਆਣੇ ਸਾਡੇ, ਸੱਤਰ ਸੀਟਾਂ ਤੇ ਜ਼ਮਾਨਤ ਜ਼ਬਤ ਹੋਣੀ ਹੈ ਆਮ ਆਦਮੀ ਦੀ। ਤੁਸੀਂ ਮੇਰੀ ਗੱਲ ਨੋਟ ਕਰਿਓ ਅੱਜ, ਜ਼ਮਾਨਤ ਜ਼ਬਤ ਪੰਜ ਹਜ਼ਾਰ ਤੋਂ ਦਸ ਹਜ਼ਾਰ ਵੋਟ ਮਸਾਂ ਆਊਗੀ, ਸੱਚਾਈ ਹੈ ਇਹ।
ਜੀ ਜੀ ਮਿੱਤਰ ਪਿਆਰਿਓ, ਤੁਸੀਂ ਸੁਣਿਆ ਹਰਿਆਣਾ ਦਾ ਚੋਣ ਐਨਾਲਿਸਿਸ ਮਣੀ ਸੂਰਤੀਆ ਜੀ ਨੇ ਕੀਤਾ ਹੈ। ਉਹ ਕਹਿੰਦੇ ਬੀਜੇਪੀ ਨੂੰ ਲੋਕ ਬੁਰੀ ਤਰ੍ਹਾਂ ਭਜਾ ਰਹੇ ਨੇ ਤੇ ਆਮ ਆਦਮੀ ਪਾਰਟੀ ਆਉਣਾ ਚਾਹੁੰਦੀ ਸੀ, ਉਹਦੇ ਲਈ ਦਰਵਾਜ਼ੇ ਬੰਦ ਨੇ, ਤੇ ਕਹਿੰਦੇ ਰਹਿ ਗਈ ਕਾਂਗਰਸ ਤੇ ਇਨੈਲੋ। ਕਹਿੰਦੇ ਇਨੈਲੋ ਜਿਹੜੀ ਖੇਤਰੀ ਪਾਰਟੀ ਹੈ, ਇੰਡੀਅਨ ਨੈਸ਼ਨਲ ਲੋਕ ਦਲ, ਉਹਨੂੰ ਲੋਕ ਐ ਸਮਝਦੇ ਨੇ ਵੀ ਇਹਨਾਂ ਦੇ ਜੇ ਜਿਤਾ ਵੀ ਦਿੱਤੇ ਕੁਝ ਬੰਦੇ ਤੇ ਉਹਨਾਂ ਨੇ ਬਾਅਦ ਚ ਬੀਜੇਪੀ ਨਾਲ ਅਟੈਚ ਹੋ ਜਾਣਾ, ਤੇ ਰਹਿ ਗਈ ਕਾਂਗਰਸ। ਤੇ ਕਹਿੰਦੇ ਇਸ ਕਰਕੇ ਫਿਰ ਹੁਣ ਲੋਕ ਕਾਂਗਰਸ ਦਾ ਲੜ ਫੜ ਰਹੇ ਨੇ ਤੇ ਕਾਂਗਰਸ ਦੀ ਸਰਕਾਰ ਹਰਿਆਣਾ 'ਚ ਬਣਨ ਜਾ ਰਹੀ ਹੈ। ਰਾਹੁਲ ਗਾਂਧੀ ਦਾ ਗ੍ਰਾਫ ਪਿਛਲੇ ਟਾਈਮ ਨਾਲੋਂ ਕਾਫੀ ਉੱਪਰ ਗਿਆ ਤੇ ਮੋਦੀ ਸਾਹਿਬ ਦਾ ਥੱਲੇ ਡਿੱਗਿਆ। ਆਉਣ ਵਾਲਾ ਵਕਤ ਦੱਸੇਗਾ, ਹਰਿਆਣਾ ਦੇ ਚੋਣ ਨਤੀਜੇ ਪੂਰੇ ਦੇਸ਼ ਦੀ ਫਿਜ਼ਾ ਦੀ ਹਵਾ ਬਦਲਣਗੇ। ਮਣੀ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰ ਚੱਲ ਕੇ ਆਏ ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।